ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ ਫਿਰੋਜ਼ਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜੋ ਸ਼ੰਭੂ ਬਾਰਡਰ ਦੇ ਉੱਤੇ ਤੇਰਾਂ ਫਰਵਰੀ ਤੋਂ ਮੋਰਚਾ ਚੱਲ ਰਿਹਾ ਵਾ, ਉਹਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੀ ਜਿਹੜੀ ਵਾਰੀ ਚੱਲ ਰਹੀ ਆ, ਜਿਹੜਾ ਕਿ ਅਸੀਂ ਤੀਹ ਜੁਲਾਈ ਨੂੰ ਇੱਕ ਜਥਾ ਰਵਾਨਾ ਕਰ ਚੁੱਕੇ ਆ ਤੇ ਦੂਜੇ ਜਥੇ ਦੀਆਂ ਤਿਆਰੀਆਂ ਅਸੀਂ ਪਿੰਡ ਪੱਧਰੀ ਮੀਟਿੰਗਾਂ ਲਾ ਕੇ ਸਾਡੀਆਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਾਰੀ ਆ। ਇਸ ਟਾਈਮ ਤੇ ਜ਼ੋਨ ਬਾਬਾ ਰਾਮ ਲਾਲ ਦਾ ਪਿੰਡ ਨਿਜ਼ਾਮ ਵਾਲਾ ਦੇ ਵਿੱਚ ਅਸੀਂ ਖੜੇ ਆ। ਤੁਸੀਂ ਵੇਖ ਰਹੇ ਜੋ ਸਤਿਕਾਰਯੋਗ ਕਿਸਾਨ ਮਜ਼ਦੂਰ ਨੌਜਵਾਨਾਂ ਨੇ ਵੀ ਇਸ ਮੀਟਿੰਗ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਭਾਗ ਲਿਆ ਵਾ। ਚੜ੍ਹਦੀ ਕਲਾ ਦੇ ਨਾਲ ਦਸ ਅਗਸਤ ਨੂੰ ਜ਼ਿਲ੍ਹਾ ਫਿਰੋਜ਼ਪੁਰ ਤੋਂ ਜਿਹੜੇ ਜਥੇ ਉਹ ਰਵਾਨਗੀ ਕਰਨਗੇ। ਅੰਦੋਲਨ ਉਦੋਂ ਤੱਕ ਜਾਰੀ ਰਹਿਣਾ ਜਿੰਨੀ ਦੇਰ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਾਇਆ ਜਾਂਦਾ, ਬਿਜਲੀ ਸੋਧ ਬਿੱਲ ਵਾਪਸ ਨਹੀਂ ਲਿਆ ਜਾਂਦਾ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਫਸਲਾਂ ਦੇ ਕਿਸਾਨਾਂ ਨੂੰ ਭਾਅ ਨਹੀਂ ਮਿਲਦੇ, ਦਸ ਹਜ਼ਾਰ ਰੁਪਇਆ ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨ ਨਹੀਂ ਮਿਲਦੀ, ਲਖੀਮਪੁਰ ਖੀਰੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਪ੍ਰਦੂਸ਼ਣ ਐਕਟ ਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ। ਇਹ ਸਾਰੀਆਂ ਮੰਗਾਂ ਜਿਹੜੀਆਂ ਉਹ ਮਨਾਉਣ ਤੱਕ ਅੰਦੋਲਨ ਜਿਹੜਾ ਉਹ ਸਾਡਾ ਜਾਰੀ ਰਹਿਣਾ ਵਾ। ਜਿੰਨਾ ਮਰਜ਼ੀ ਭਾਜਪਾ ਦੇ ਪ੍ਰਵਕਤਾ ਜ਼ੋਰ ਲਾ ਰਹੇ ਆ ਕਿਸਾਨਾਂ ਵਿਰੁੱਧ ਬਿਆਨਬਾਜ਼ੀ ਕਰਨ ਤੇ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਪਹਿਲਾਂ ਗੱਲਾਂ ਕਰਦੇ ਸੀ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਪੁਲ ਬਣ ਕੇ ਸਰਕਾਰ ਦੇ ਨਾਲ ਗੱਲ ਕਰਾਵਾਂਗੇ, ਇਹਨਾਂ ਦੀਆਂ ਜਿਹੜੀਆਂ ਮੰਗਾਂ ਮਸਲੇ ਹੱਲ ਕਰਾਵਾਂਗੇ, ਤੇ ਅੱਜ ਤੁਸੀਂ ਉਹ ਕਿਹੜੇ ਤੱਥਾਂ ਦੇ ਆਧਾਰ ਦੇ ਉੱਤੇ ਕਿਸਾਨਾਂ ਕਿਸਾਨ ਆਗੂਆਂ ਦੇ ਉੱਤੇ ਉਂਗਲਾਂ ਚੁੱਕ ਰਹੇ ਜੋ, ਸ਼ੰਭੂ ਬਾਰਡਰ ਤੇ ਜਾਂ ਬਾਰਡਰਾਂ ਦੇ ਉੱਤੇ ਮੋਰਚਾ ਲੜ ਰਹੀਆਂ ਜਥੇਬੰਦੀਆਂ ਦੇ ਉੱਤੇ ਉਂਗਲਾਂ ਚੁੱਕ ਰਹੇ ਜੋ? ਇਹ ਆਉਣ ਵਾਲੇ ਸਮੇਂ ਜੇਕਰ ਤੁਸੀਂ ਬਿਆਨਬਾਜ਼ੀ ਬੰਦ ਨਹੀਂ ਕਰਦੇ ਤੇ ਜੋ ਦੋਨੋਂ ਹੀ ਫੋਰਮ ਉਹਦੇ ਉੱਤੇ ਫੈਸਲਾ ਕਰਕੇ ਤੁਹਾਡੇ ਵਿਰੁੱਧ ਵੀ ਕੋਈ ਨਾ ਕੋਈ ਸਾਨੂੰ ਐਕਸ਼ਨ ਲੜਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।